ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star A G news channel, Amarjit Singh ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਉਨਾਸੀ ਦੇ ਵਿੱਚ ਤੇ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਉਮੀਦਵਾਰ ਮੈਡਮ ਪੂਜਾ ਜੀ ਨਾਲ। ਜਿਸ ਤਰ੍ਹਾਂ ਕੱਲ ਇਲੈਕਸ਼ਨ ਦਾ ਅਖੀਰਲਾ ਦਿਨ ਹੈ, ਕੱਲ ਹਾਰ ਜਿੱਤ ਦਾ ਪਤਾ ਲੱਗ ਜਾਏਗਾ ਕੌਣ ਜਿੱਤਦਾ ਵਾ, ਜਿਹੜੀ ਜਿੱਤ ਆ ਉਹ ਕਿਸ ਦੀ ਝੋਲੀ ਪੈਂਦੀ ਆ, ਤੇ ਗੱਲ ਕਰਦੇ ਆ।
ਮੇਰੇ ਸਾਰੇ ਵਾਰਡ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ, ਕੱਲ ਜਿਹੜੀ ਹਾਰ ਜਿੱਤ ਦਾ ਪ- ਪਤਾ ਲੱਗ ਜਾਣਾ ਵਾ, ਜਿੱਤ ਜਿਹੜੀ ਕਿਸ ਦੀ ਝੋਲੀ ਪੈਂਦੀ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤੇ ਸਾਨੂੰ ਹੁਣ ਕੱਲ੍ਹ ਸ਼ਾਮ ਨੂੰ ਹੀ ਪਤਾ ਲੱਗੇਗਾ। ਕੱਲ੍ਹ VOTING ਹੋਣੀ ਹੈ ਸਵੇਰ ਤੋਂ ਲੈ ਕੇ ਅੱਠ ਤੋਂ ਲੈ ਕੇ ਚਾਰ ਵਜੇ ਤੱਕ, ਬਾਕੀ ਸ਼ਾਮ ਨੂੰ ਸਾਨੂੰ ਰਿਜ਼ਲਟ ਮਿਲੂਗਾ। ਇਹ ਤੇ ਪਬਲਿਕ ਦੀ ਮਰਜ਼ੀ ਹੈ, ਪਬਲਿਕ ਜੋ ਵੀ ਕਰੂਗੀ ਸਾਨੂੰ ਮਨਜ਼ੂਰ ਹੋਊਗਾ, ਕਿਉਂਕਿ ਉਹਨਾਂ ਨੂੰ ਪਤਾ ਇੱਥੇ ਵਾਰਡ 'ਚ ਕਿੰਨੇ ਕੰਮ ਕੀਤਾ, ਕਿੰਨੇ ਨਹੀਂ ਕੀਤਾ। ਬਾਕੀ ਵੇਖੋ, ਬਾਕੀ ਪਾਰਟੀਆਂ ਨੇ ਵੀ ਕੰਮ ਕੀਤਾ, ਚਲੋ ਅਸੀਂ ਵੀ ਕੀਤਾ ਆ, ਤੇ ਪਬਲਿਕ ਦਾ ਕੋਈ ਪਤਾ ਨਹੀਂ ਹੈ ਕਿਸ ਨੂੰ ਸਮਰਥਨ ਕਰਦੀ ਹੈ। ਜਿਸ ਨੂੰ ਵੀ ਕਰੂਗੇ ਅਸੀਂ ਕਬੂਲ ਕਰਾਂਗੇ।
ਮੈਮ, ਕਈ ਪਾਰਟੀਆਂ ਦੇ ਚਿਹਰੇ ਜਿਹੜੇ ਕਿ ਉਹ ਦੇਖਣ ਨੂੰ ਮਿਲ ਰਹੇ ਆ ਕਿ ਘਬਰਾਏ ਹੋਏ ਨਜ਼ਰ ਆ ਰਹੇ ਆ।
ਤੇ ਤਾਂ ਕਰਦੇ ਪਏ ਨਾ, ਦੇਖੋ ਉਹਨਾਂ ਨੂੰ ਆਪਣੇ ਆਪ ਤੇ ਯਕੀਨ ਹੀ ਨਹੀਂ ਹੈਗਾ। ਜਦੋਂ ਸਾਨੂੰ ਆਪਣੇ ਆਪ ਤੇ ਕੌਨਫੀਡੈਂਟ ਆ, ਅਸੀਂ ਕੰਮ ਕੀਤਾ ਆ। ਚਲੋ ਮੈਂ ਇਹ ਨਹੀਂ ਕਹਿੰਦੀ, ਮੰਨ ਲਓ ਹੁਣ ਜਿੱਦਾਂ ਮੈਂ ਹੀ ਆਪਣੀ ਵਾਰਡ 'ਚ ਕੰਮ ਕੀਤਾ, ਮੇਰੀ ਚਾਹੇ ਜਿੱਤ ਹੋਵੇ ਚਾਹੇ ਹਾਰ ਹੋਵੇ, ਮੈਂ ਤਾਂ ਚਲੋ ਚਾਹੂੰਗੀ ਨਹੀਂ ਮੇਰੀ ਹਾਰ ਹੋਵੇ, ਕਿਉਂਕਿ ਮੈਂ ਕੰਮ ਬਹੁਤ ਕੀਤਾ ਹੋਇਆ ਆ। ਪਰ ਜੋ ਵੀ ਪਬਲਿਕ ਕਰੇਗੀ, ਪਬਲਿਕ ਸਭ ਕਰਤੀ ਹੈ ਔਰ ਪਬਲਿਕ ਸਭ ਦੇਖਤੀ ਹੈ, ਮੁਝ ਮੈਨੂੰ ਮਨਜ਼ੂਰ ਹੋਏਗੀ। ਕੰਮ ਅਸੀਂ ਉਹਨਾਂ ਦੇ ਕੀਤੇ, ਜੇ ਉਹ ਸਾਡੇ ਤੋਂ ਖੁਸ਼ ਹੋਣਗੇ ਸਾਨੂੰ ਅੱਗੇ ਲੈ ਕੇ ਆਉਣਗੇ, ਤੇ ਜੇ ਸਾਡੇ ਤੋਂ ਨਾ ਖੁਸ਼ ਹੋਣਗੇ, ਆਪਾਂ ਜੇ ਰੱਬ ਸਾਨੂੰ ਮੌਕਾ ਨਾ ਦੇਗਾ, ਆਪਾਂ ਦੁਬਾਰਾ ਮਿਹਨਤ ਕਰਾਂਗੇ ਤੇ ਡਟ ਕੇ ਕਰਾਂਗੇ। ਅਸੀਂ ਹਰ ਵਾਰੀ ਖੜ੍ਹੇ ਹੋਵਾਂਗੇ। ਇਹ ਨਹੀਂ ਕਿ ਅੱਜ ਅਸੀਂ ਚਲੋ ਪਬਲਿਕ ਜੋ ਕਰੇਗੀ ਮਨਜ਼ੂਰ ਹੋਊਗਾ ਵੀ ਅਸੀਂ ਬੈਠ ਜਾਣਾ। ਬੈਠਣ ਵਾਲਾ ਕੰਮ ਤਾਂ ਮੈਂ ਬਿਲਕੁਲ ਨਹੀਂ ਕਰੂੰਗੀ। ਬਾਰ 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 ਖੜ੍ਹੇ ਹੋਵਾਂ, ਕਿਤੇ ਨਾ ਕਿਤੇ ਤਾਂ ਚਲੋ ਪਬਲਿਕ ਮੌਕਾ ਦੇਗੀ ਸਾਨੂੰ।
ਮੈਮ, ਹੁੰਦੀ ਆ ਤੇ ਜਿਸ ਤਰ੍ਹਾਂ ਕਿ ਹੁਣੇ ਤੁਸੀਂ ਗੱਲ ਕੀਤੀ ਆ ਕਿ ਜਿੱਤ ਜਾਂ ਹਾਰ ਦੀ, ਹੈ ਨਾ, ਤੇ ਜੇ ਰੱਬ ਨਾ ਕਰੇ ਹਾਰ ਜਾਂਦੇ ਹੋ ਤੇ ਕੰਮ ਇਸੇ ਤਰ੍ਹਾਂ ਹੀ ਲੜੀਵਾਰ ਚੱਲਦਾ ਰਹੇਗਾ?
ਦੇਖੋ ਜੀ, ਕੋਈ ਵੀ ਜੋ ਕੈਂਡੀਡੇਟ ਖੜ੍ਹਾ ਹੈ ਉਹ ਨਹੀਂ ਕਹੂਗਾ ਕਿ ਮੈਂ ਹਾਰਾਂ, ਚਾਹੇ ਕਿਸੇ ਨੇ ਕੰਮ ਕੀਤਾ ਚਾਹੇ ਨਹੀਂ ਕੀਤਾ, ਉਹ ਤਾਂ ਵੀ ਕਹਿਣਗੇ ਅਸੀਂ ਜਿੱਤ ਪ੍ਰਾਪਤ ਕਰੀਏ। ਪਰ ਮੈਨੂੰ ਆਪਣੇ 'ਤੇ ਕੌਨਫੀਡੈਂਟ, ਕਿਉਂਕਿ ਮੈਂ ਬਹੁਤ ਕੰਮ ਕੀਤਾ ਹੈ ਲੋਕਾਂ ਦੇ ਵਿੱਚ, ਜ਼ਮੀਨੀ ਪੱਧਰ 'ਤੇ ਕੰਮ ਕੀਤਾ, ਘਰਾਂ ਦੇ ਵਿੱਚ ਬਹਿ ਕੇ ਕੰਮ ਕੀਤਾ, ਲੋਕਾਂ ਦੀ ਗਲੀਆਂ ਮੁਹੱਲਿਆਂ 'ਚ ਖਲੋ ਕੇ ਕੰਮ ਕੀਤਾ ਆ, ਵਾਰਡ ਦੀ ਨੁੱਕਰ ਤੱਕ, ਇੱਥੋਂ ਤੱਕ ਕਿ ਵਾਰਡ ਤੋਂ ਬਾਹਰ ਜਾ ਕੇ ਵੀ ਕੰਮ ਕੀਤਾ, ਕਿਉਂਕਿ ਮੈਂ ਨਹੀਂ ਸੋਚਿਆ ਕਿ ਮੇਰੀ ਵਾਰਡ, ਮੈਂ ਆਪਣੇ ਵਾਰਡ ਦੇ ਵਿੱਚ ਹੀ ਕੰਮ ਕਰਨਾ। ਅੰਮ੍ਰਿਤਸਰ ਦੇ ਵਿੱਚ ਜਿੰਨੀਆਂ ਵੀ ਵਾਰਡਾਂ ਉਹ ਸਾਰੀਆਂ ਮੇਰੀਆਂ ਨੇ, ਕਿਉਂਕਿ ਮੇਰਾ ਪਰਿਵਾਰ ਹੈ ਅੰਮ੍ਰਿਤਸਰ। ਤੇ ਅਸੀਂ ਮੈਂ ਤਾਂ ਨਹੀਂ ਚਾਹੂੰਗੀ ਕਿ ਕਦੀ ਮੈਂ ਹਾਰਾਂ, ਪਰ ਜੇ ਮੈਨੂੰ ਪਬਲਿਕ ਮੌਕਾ ਨਹੀਂ ਦਿੰਦੀ, ਮੇਰਾ ਪਰਿਵਾਰ ਮੈਨੂੰ ਮੌਕਾ ਨਹੀਂ ਦਿੰਦਾ, ਮੈਂ ਹਰ ਵਾਰੀ ਖੜੂੰਗੀ ਤੇ ਮੈਂ ਖੜ੍ਹ ਕੇ ਵਿਖਾਊਂਗੀ ਤੇ ਮਿਹਨਤ ਕਰੂੰਗੀ ਤੇ ਕਿਤੇ ਨਾ ਕਿਤੇ ਤੇ ਮੌਕਾ ਜ਼ਰੂਰ ਮਿਲੇਗਾ।
ਤੇ ਮੈਮ, ਹੁਣ ਜਿੱਤ ਦੀ ਵੀ ਗੱਲ ਕਰ ਲੈਂਦੇ ਆ, ਹਨਾ, ਕਿ ਜਿਸ ਤਰ੍ਹਾਂ ਕਿ ਇਲਾਕਾ ਵਾਸੀ ਕਾਫੀ ਤੁਹਾਡੇ ਨਾਲ ਖੜੇ ਵੀ ਆ, ਤੇ ਜੇ ਤੁਸੀਂ ਜਿੱਤ ਜਾਂਦੇ ਜੀ ਤੇ ਕੰਮ ਵੀ ਕਾਫੀ ਹੋਣ ਵਾਲੇ ਤੁਹਾਡੀ ਗਲੀ ਦੇ, ਸੀਵਰੇਜ ਦਾ ਵਾ ਜਾਂ ਪੀਣ ਵਾਲਾ ਪਾਣੀ ਆ ਜਾਂ ਲਾਈਟਾਂ ਦਾ ਵਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸੀਵਰ ਦਾ ਮਸਲਾ ਅੱਜ ਦਾ ਨਹੀਂ, ਬੜੇ ਚਿਰਾਂ ਦਾ ਚੱਲਦਾ ਆਉਣ ਡਿਆ, ਔਰ ਪਾਣੀ ਦਾ ਮਸਲਾ ਬੜੇ ਚਿਰਾਂ ਤੋਂ ਚੱਲਦਾ ਆਉਣ ਡਿਆ ਹੈ, ਜਿਹਦੀ ਮੈਂ ਆਵਾਜ਼ ਪਹਿਲਾਂ ਵੀ ਲਾਈਵ ਹੋ ਕੇ ਆਪਣੇ ਫੇਸਬੁੱਕ 'ਤੇ ਕਾਫੀ ਵਾਰ ਚੁੱਕੀ ਹੈ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਕਰਕੇ ਮੇਰੀ ਪਾਰਟੀ ਵੱਲੋਂ ਟਿਕਟ ਵੀ ਕੱਟੀ ਗਈ ਸੀ। ਚਲੋ ਕੋਈ ਗੱਲ ਨਹੀਂ, ਫਿਰ ਕੀ, ਅਸੀਂ ਖੜ੍ਹੇ ਹਾਂ, ਸੱਚ ਦੀ ਆਵਾਜ਼ ਵਿੱਚ ਖੜ੍ਹੇ ਹਾਂ, ਤੇ ਅੱਜ ਵੀ ਮੈਂ ਖੜ੍ਹੀ ਹਾਂ। ਜੇ ਮੇਰੇ ਵਾਰਡ ਵਾਸੀ ਮੈਨੂੰ ਮੌਕਾ ਦਿੰਦੇ ਨੇ ਤੇ ਇਸ ਵਾਰਡ ਨੂੰ ਮੈਂ ਇੱਕ ਨੰਬਰ ਬਣਾ ਕੇ ਦਿਖਾਊਂਗੀ। ਜਿਵੇਂ ਤੁਸੀਂ ਰਾਣੀ ਕਾ ਬਾਗ ਦੇ ਵਿੱਚ ਐਂਟਰ ਕਰਦੇ ਹੋ, ਉੱਥੇ ਦੇਖਦੇ ਹੋ ਲਾਈਟਿੰਗ ਕਿੰਨੀ ਸੋਹਣੀ ਹੈ, ਸਾਫ਼ ਸਫਾਈ ਦਾ ਧਿਆਨ ਰੱਖਿਆ ਹੋਇਆ ਆ, ਪਤਾ ਲੱਗਦਾ ਕਿ ਵਾਕਈ ਕੋਈ ਏਰੀਆ। ਦੇਖੋ ਹੁਣ ਜਦੋਂ ਪੈਸਾ ਆਉਂਦਾ ਆ ਅਤੇ ਸਾਡੇ ਵਾਰਡਾਂ ਵਾਸਤੇ ਆਉਂਦਾ, ਅਤੇ ਉਹਦੇ ਵਿੱਚ ਕੀ ਹੁੰਦਾ ਕਿ ਉਹ ਪੈਸਾ ਸਾਰਾ ਰਣਜੀਤ ਐਵਨਿਊ ਲਾਇਆ ਜਾਂਦਾ ਆ, ਉਹਨਾਂ ਦੇ ਏਰੀਆ ਦੇ ਵਿੱਚ ਲਾਇਆ ਜਾਂਦਾ, ਜਿਹਦੇ ਕਰਕੇ ਕਿ ਸਾਡੇ ਪਿਛਲੇ ਜਿਹੜੇ ਪਿਛਲੇ ਬੰਨੇ ਏਰੀਏ ਰਹਿ ਜਾਂਦੇ, ਉੱਥੇ ਕੋਈ ਕੰਮ ਨਹੀਂ ਹੋ ਪਾਉਂਦਾ ਅਤੇ ਇਹ ਏਰੀਏ ਉਸੇ ਦਾ ਉਸੇ ਤਰ੍ਹਾਂ ਰਹਿ ਜਾਂਦੇ। ਪਰ ਜਿਹੜਾ ਪੈਸਾ ਸਾਡੀਆਂ ਵਾਰਡਾਂ ਵਾਸਤੇ ਹੈਗਾ, ਉਹ ਸਿਰਫ ਮੇਰੀ ਵਾਰਡ ਦੇ ਵਿੱਚ ਹੀ ਲੱਗੂਗਾ ਔਰ ਮੈਂ ਆਪਣੀ ਵਾਰਡ ਨੂੰ ਰਾਣੀ ਕਾ ਬਾਗ ਨਾਲੋਂ ਵੀ ਜ਼ਿਆਦਾ ਸੋਹਣੀ ਬਣਾ ਕੇ ਦਿਖਾਊਂਗੀ। ਅਤੇ ਮੈਂ ਚਾਹੁੰਦੀ ਮੇਰੀ ਵਾਰਡ ਇੱਕ ਨੰਬਰ 'ਤੇ ਆਵੇ ਕਿ ਜਦੋਂ ਵੀ ਕੋਈ ਅੰਮ੍ਰਿਤਸਰ ਦੇ ਵਿੱਚ ਐਂਟਰ ਕਰੇ ਔਰ ਮੇਰੀ ਵਾਰਡ ਦੇ ਵਿੱਚ ਪਹੁੰਚੇ ਅਤੇ ਉਹ ਕਹਿਣ ਕਿ ਵਾਕਈ ਇਸ ਵਾਰਡ ਵਰਗੀ ਸਾਡੀਆਂ ਵਾਰਡਾਂ ਵੀ ਹੋਣੀਆਂ ਚਾਹੀਦੀਆਂ। ਅਤੇ ਮੈਂ ਇਸ ਨੂੰ, ਕਿਉਂਕਿ ਨਵੀਂ ਸੋਚ ਆ ਮੇਰੀ, ਅਤੇ ਮੈਂ ਆਪਣੀ ਨਵੀਂ ਸੋਚ ਨੂੰ ਲੈ ਕੇ ਚੱਲੀ ਹਾਂ ਅਤੇ ਮੈਂ ਆਪਣਾ ਏਰੀਆ ਇੱਕਦਮ ਰਣਜੀਤ ਐਵਨਿਊ ਜ਼ਿਆਦਾ ਵੀ ਵਧੀਆ ਬਣਾ ਕੇ ਵਿਖਾਉਣਾ ਚਾਹੁੰਦੀ।
ਕਿ ਜੇਕਰ ਤੁਸੀਂ ਜਿੱਤ ਜਾਂਦੇ ਹੋ, ਜ਼ਿਆਦਾਤਰ ਕੌਂਸਲਰ ਕੀ ਕਰਦੇ ਆ, ਉਹ ਆਪਣੇ ਰਿਸ਼ਤੇਦਾਰਾਂ ਦੀਆਂ ਗਲੀਆਂ ਜਾਂ ਉਹਨਾਂ ਦੇ ਕੰਮ ਉਹ ਪਹਿਲੋਂ ਕਰਦੇ ਆ, ਜਾਂ ਉਹਨਾਂ ਨਾਲ ਇਲੈਕਸ਼ਨ ਟਾਈਮ 'ਤੇ ਤੁਰੇ ਹੁੰਦੇ ਆ, ਉਹਨਾਂ ਦੇ ਕੰਮ ਪਹਿਲੋਂ ਹੁੰਦੇ ਆ, ਪਰ ਜਿਹੜੀ ਗਰੀਬ ਜਨਤਾ ਹੁੰਦੀ, ਜਿਨ੍ਹਾਂ ਨੇ ਵੋਟਾਂ ਪਾਈਆਂ ਹੁੰਦੀਆਂ, ਉਹਨਾਂ ਦੇ ਕੰਮ ਨਹੀਂ ਹੁੰਦੇ।
ਇੱਦਾਂ ਤਾਂ ਬਿਲਕੁਲ ਨਹੀਂ ਹੋਊਗਾ, ਕਿਉਂਕਿ ਮੇਰੀ ਵਾਰਡ ਦੇ ਵਿੱਚ ਜਿੰਨੀਆਂ ਵੀ ਗਲੀ ਮੁਹੱਲੇ ਨੇ, ਹਰ ਇੱਕ ਜਗ੍ਹਾ 'ਤੇ ਮੈਨੂੰ ਪਤਾ ਕਿੱਥੇ ਕਿਹੜਾ ਕੰਮ ਹੋਣ ਵਾਲਾ ਆ। ਭੈਣ ਭਰਾ ਤੇ ਚਲੋ ਜਿੱਥੇ ਮੈਂ ਰਹਿੰਦੀ ਉੱਥੇ ਮੇਰੇ ਭੈਣ ਭਰਾ, ਜਿਹੜੀ ਵਾਰਡ ਆ ਉਹ ਮੇਰਾ ਪਰਿਵਾਰ ਹੀ ਆ, ਮੇਰੇ ਭੈਣ ਭਰਾ ਉਹੀ ਹੈ ਅਤੇ ਇਸ ਕਰਕੇ ਮੈਂ ਆਪਣੇ ਭੈਣ ਭਰਾਵਾਂ ਦਾ ਹੀ ਕੰਮ ਕਰੂੰਗੀ। ਆਪਣੇ ਵਾਰਡ, ਮੇਰੇ ਪਰਿਵਾਰ, ਆਪਣੇ ਪਰਿਵਾਰ ਦਾ ਕੰਮ ਕਰਨਾ ਆ। ਇਹ ਬਿਲਕੁਲ ਸਹੀ ਗੱਲ ਤੁਸੀਂ ਕਿਹਾ, ਕਿਉਂਕਿ ਵ- ਜਿਹੜਾ ਵਾਰਡ ਆ ਮੇਰਾ ਹੀ ਪਰਿਵਾਰ ਆ ਅਤੇ ਪਰਿਵਾਰ ਦਾ ਹੀ ਕੰਮ ਕਰਾਂਗੇ ਅਸੀਂ। ਤੁਸੀਂ ਬਿਲਕੁਲ ਸਹੀ ਪੁੱਛਿਆ ਮੈਨੂੰ।
ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਕੱਲ੍ਹ ਦਾ, ਜਿਸ ਤਰ੍ਹਾਂ ਕਿ ਇਹ ਅਖੀਰਲਾ ਦਿਨ ਹੈਗਾ?
ਮੈਂ ਸਭ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਅਸੀਂ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ ਹੋਇਆ ਆ, ਇੱਕ ਇੱਕ ਪਾਰਟੀ ਨੂੰ ਅਸੀਂ ਵੇਖ ਲਿਆ ਆ। ਲਾਸਟ ਵਿੱਚ ਕੀ ਲਹਿਰ ਉੱਠੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਾ ਆ, ਅਤੇ ਚਲੋ ਤੁਸੀਂ ਦਿੱਤਾ ਵੀ ਆ। ਮੈਂ ਵੀ ਖੁਦ ਇਹਨਾਂ ਵਾਸਤੇ ਕੰਪੇਨਿੰਗ ਕੀਤੀ ਹੋਈ ਆ, ਅਸੀਂ ਵੀ ਮੌਕਾ ਦਿੱਤਾ ਬਹੁਤ, ਅਸੀਂ ਇਹਨਾਂ ਵਾਸਤੇ ਮਿਹਨਤ ਵੀ ਕੀਤੀ ਹੈ। ਅਤੇ ਹੁਣ ਮੈਂ ਸ ਤੁਹਾਡੇ ਕੋਲ ਸਭ ਅੱਗੇ ਇੱਕੋ ਰਿਕੁਐਸਟ ਕਰਦੀ ਹਾਂ ਕਿ ਅਸੀਂ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ, ਹੁਣ ਇੱਕ ਮੌਕਾ ਆਜ਼ਾਦ ਪਾਰਟੀ ਨੂੰ ਵੀ ਦੇ ਕੇ ਵੇਖੋ, ਕਿਉਂਕਿ ਆਜ਼ਾਦ ਵਿੱਚ ਬੰਦਾ ਉਹੀ ਖਲੋਂਦਾ ਆ ਜਿਹੜਾ ਬੰਦਾ ਕਿਤੇ ਨਾ ਕਿਤੇ ਟੋਰਚਰ ਹੋਇਆ ਹੁੰਦਾ, ਸੱਚਾਈ ਦੇ ਵਿੱਚ ਬੋਲਦਾ ਆ ਔਰ ਉਸ ਨੂੰ ਪਾਰਟੀ ਦੇ ਵਿੱਚ ਟਿਕਟ ਕੱਟ ਕਰਕੇ ਕੱਟ ਕੀਤੀ ਜਾਂਦੀ ਆ ਔਰ ਆਪਣੇ ਹੱਕ ਲਈ ਉਹ ਖੜ੍ਹਦਾ ਆ ਅਤੇ ਖਲੋਂਦਾ ਅਤੇ ਆਪਣੀ ਹੱਕ ਦੀ ਆਵਾਜ਼ ਵਿੱਚ ਬੋਲਦਾ। ਉਹ ਤਾਂ ਬੋਲਦਾ ਕਿਉਂਕਿ ਉਹਨੂੰ ਪਤਾ ਕਿ ਮੈਂ ਉਹਨੂੰ ਹਾਰ ਚੇਂਜ ਕਰ ਸਕਦੀ ਆਪਣੀ ਵਾਰਡ ਦੀ, ਆਪਣੇ ਹਲਕੇ ਦੀ। ਅਤੇ ਮੈਂ ਇਹੀ ਚਾਹੂੰਗੀ ਕਿ ਇੱਕ ਆਜ਼ਾਦ ਬੰਦੇ ਨੂੰ ਮੌਕਾ ਦਿੱਤਾ ਜਾਵੇ।
ਜੀ, ਧੰਨਵਾਦ ਮੈਮ।
ਧੰਨਵਾਦ ਜੀ।
ਅ, ਜਿਸ ਤਰ੍ਹਾਂ ਕਿ ਮੈਮ ਨਾਲ ਹੁਣੇ ਆਪਾਂ ਗੱਲ ਕੀਤੀ ਤੇ ਉਹਨਾਂ ਦਾ ਕਹਿਣਾ ਵਾ ਕਿ ਅਗਰ ਮੈਂ ਜਿੱਤ ਜਾਂਦੀ ਹਾਂ, ਵਾਰਡ ਮੇਰਾ ਪਰਿਵਾਰ ਹੈ ਤੇ ਪਰਿਵਾਰ ਦੇ ਨਾਲ ਹਮੇਸ਼ਾ ਮੈਂ ਖੜੀ ਤੇ ਖੜ- ਖਲੋਤੀ ਰਵਾਂਗੇ। ਇਸ ਨਾਲ ਹੀ ਇਜਾਜ਼ਤ ਚਾਹੁੰਦੇ STAR AG NEWS ਚੈਨਲ, ਤੁਹਾਡਾ ਆਪਣਾ ਅਮਰਜੀਤ ਸਿੰਘ, ਕੈਮਰਾਮੈਨ ਸਤਨਾਮ ਦੇ ਨਾਲ। ਧੰਨਵਾਦ।